ਗੁੱਡ ਮਾਰਨਿੰਗ ਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਨਹਾ ਲਏ ਆਪਾਂ, ਪਰਨਾ ਬੰਨ੍ਹ ਲਿਆ ਤੇ ਹੁਣ ਚੱਲਦੇ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ ਤੇ ਲਵਾਉਣਾ ਗੁਰੂ ਦੇ ਚਰਨਾਂ 'ਚ ਹਾਜ਼ਰੀ ਤੇ ਤੁਹਾਨੂੰ ਵੀ ਕਰਾਉਣਾ ਮਹਾਰਾਜ ਜੀ ਦੇ ਦਰਸ਼ਨ। ਲਓ ਜੀ, ਆਪਾਂ ਚੱਲ ਕੇ ਆ ਗਏ ਆਪਣੇ ਰੂਮ 'ਚੋਂ ਦਰਬਾਰ ਸਾਹਿਬ ਦੇ ਕੋਲੇ ਤੇ ਚੱਲਦੇ ਹੁਣ ਦਰਬਾਰ ਸਾਹਿਬ ਮੱਥਾ ਟੇਕਣ। ਪਹਿਲਾਂ ਆਪਾਂ ਆਪਣੇ ਭਾਈ ਨੂੰ ਫੋਨ ਕਰਕੇ ਪੁੱਛ ਲਈਏ ਵੀ ਉਹ ਕਿੱਥੇ ਆ, ਇਕੱਠੇ ਚੱਲਾਂਗੇ ਜੀ। ਲਓ ਜੀ, ਆਪਾਂ ਪਹੁੰਚ ਗਏ ਦਰਬਾਰ ਸਾਹਿਬ, ਚੱਲ ਕੇ ਲਵਾਉਣੇ ਆ ਹਾਜ਼ਰੀ।
ਆਇਓ ਭਈ, ਆ ਸਾਹਮਣੇ ਲਾਈਨ 'ਚ ਲੱਗੇ। ਠੀਕ ਹੈ।
ਲਓ ਜੀ, ਮੱਥਾ ਟੇਕ ਕੇ ਦਰਸ਼ਨ ਕਰ ਲਏ ਦਰਬਾਰ ਸਾਹਿਬ ਦੇ।
ਜੋ
ਸਤਿਨਾਮ ਵਾਹਿਗੁਰੂ।
ਹੁਣ ਚਾਰੀ ਵਾਹਿਗੁਰੂ ਦਾ ਨਾਂ ਲੈ ਕੇ ਵੜਦਾ।
ਲਓ ਜੀ, ਸਵੇਰੇ 10 ਵੱਜ ਗਏ, ਆਪਾਂ ਇੱਥੇ ਪ੍ਰਸਾਦਾ ਛਕਣ ਤੇ ਵਿਊ ਚੈੱਕ ਕਰੋ ਸਵੇਰ ਦਾ। ਲਓ ਜੀ, ਇਹ ਸੰਗਤ ਸੇਵਾ ਕਰ ਰਹੀ ਆ। ਉਹ ਪਿੱਛੇ ਦਰਸ਼ਨ ਕਰ ਰਹੇ ਨੇ ਬਾਬੇ। ਲੰਗਰ ਹਾਲ ਆ ਜੀ ਇਹ। ਇੱਧਰ ਚਾਹ ਦੀ ਸੇਵਾ ਚੱਲ ਰਹੀ ਆ। ਲਓ ਜੀ, ਆਪਾਂ ਪ੍ਰਸਾਦਾ ਪਾਣੀ ਛਕਿਆ ਏ ਤੇ ਦਰਬਾਰ ਸਾਹਿਬ ਦੇ ਦਰਸ਼ਨ ਵੀ ਕਰਿਆ ਏ ਤੇ ਸੰਗਤ ਨੂੰ ਬਾਬਾ ਜੀ ਨੇ ਪ੍ਰਸਾਦਾ ਵੀ ਛਕਾ ਲਿਆ ਏ। ਤੇ ਹੁਣ ਆਪਾਂ ਪਾਉਂਦੇ ਹਾਂ ਚਾਲੇ ਸ੍ਰੀ ਆਨੰਦਪੁਰ ਸਾਹਿਬ ਨੂੰ ਤੇ ਰਾਹ 'ਚ ਕਰਾਵਾਂਗੇ ਜੇ ਕਿਤੇ ਖੜ੍ਹੇ ਦਰਸ਼ਨ ਤੁਹਾਨੂੰ ਗੁਰੂ ਘਰ ਦੇ। ਲਓ ਜੀ, ਹੁਣ ਚੱਲੇ ਆਪਾਂ ਵਾਪਸ ਆਨੰਦਪੁਰ ਸਾਹਿਬ ਨੂੰ, ਨਿਕਲਣ ਲੱਗੇ ਲਓ।
When you've got children who are nearby, you can have a family dinner or something.
ਕਰੋ ਜੀ ਚੈੱਕ ਵਿਊ, ਘੈਂਟ ਆ ਗੱਲਬਾਤ।
ਬਾਹਰ ਆਪਾਂ ਫਲਾਈਓਵਰ ਤੇ ਆ।
ਪਤਾ ਲੱਗ ਗਿਆ ਇੱਧਰ ਹੀ ਅਸੀਂ ਆਈਆਂ।
ਲਓ ਜੀ, ਇੱਥੋਂ ਆਪਾਂ ਦੂਸਰੀ ਮੰਜ਼ਿਲ ਹੈ ਇਹ, ਇੱਥੋਂ ਬਾਹਰ ਹੋ ਜਾਂਦੇ ਆ। ਇਹ ਫਲਾਈਓਵਰ ਆ ਗਿਆ।
ਲਓ ਜੀ, ਫਲਾਈਓਵਰ ਤੇ ਚੜ੍ਹਿਆ ਏ।
ਚਲੋ ਵੀ ਸੰਗਤ, ਛੱਡੋ ਜੈਕਾਰਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ ਜੀ, ਪਾ ਤਿਆ ਚਾਲੇ ਆਪਾਂ ਸ੍ਰੀ ਅਨੰਦਪੁਰ ਸਾਹਿਬ ਨੂੰ। ਟਾਈਮ ਹੋ ਗਿਆ 12:10।
ਲਓ ਜੀ, ਚਾਲੇ ਆਪਣੇ ਪੈ ਗਏ।
ਚਲੋ ਹੁਣ ਆਪਾਂ ਤੁਹਾਨੂੰ ਸ਼ਹਿਰ ਤੋਂ, ਸਿਟੀ ਤੋਂ ਬਾਹਰ ਨਿਕਲ ਕੇ
ਲੱਗਿਆ ਇੱਥੋਂ ਚੱਲਾਂਗੇ ਸਿੱਧਾ ਜਲੰਧਰ। ਲਓ ਜੀ, ਤੁਹਾਨੂੰ ਇੱਕ ਚੀਜ਼ ਦਿਖਾਈਏ, ਇਹ ਪਤਾ ਨਹੀਂ ਕੀ ਪ੍ਰੋਜੈਕਟ ਆ।
ਵੈਸੇ ਤਾਂ ਇਹ ਵੀ ਦੇਖਣ ਵਾਲਾ,
Left.
ਇਹ ਵੀ ਦੇਖਣ ਵਾਲਾ ਅੰਦਰੋਂ।
ਪਤਾ ਨਹੀਂ ਕੀ ਪ੍ਰੋਜੈਕਟ ਆ ਇਹਦਾ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਗੜ੍ਹਸ਼ੰਕਰ ਤੇ ਹੁਣ ਰੁਕਿਆ ਢਾਬੇ ਤੇ, ਰੋਟੀ ਰਾਟੀ ਖਾਂਦੇ ਆਂਗੇ। ਭੁੱਖ ਵੀ ਬਹੁਤ ਲੱਗੀ ਸੀਗੀ। ਨਾਲ ਮਾਤਾ ਹੋਰੀਂ ਕਹਿੰਦੇ ਚਾਹ ਪੀਣੀ ਹੈਗੀ ਤੇ ਇਹਨਾਂ ਨੂੰ ਪਿਆਉਂਦੇ ਚਾਹ ਚੂਹ ਤੇ ਫਿਰ ਚੱਲਾਂਗੇ ਆਨੰਦਪੁਰ ਸਾਹਿਬ ਕਣੀ, ਵਧਾਂਗੇ ਅੱਗੇ। ਤੇ ਆਨੰਦਪੁਰ ਸਾਹਿਬ ਰਹਿ ਗਿਆ ਇੱਥੋਂ 70 ਕੁ ਕਿਲੋਮੀਟਰ ਤੇ ਚੱਲ ਕੇ ਕਰਾਉਣੇ ਤੁਹਾਨੂੰ ਦਰਸ਼ਨ। ਲਓ ਜੀ, ਆਹ ਢਾਬਾ ਹੈਗਾ ਚੌਧਰੀ ਫੈਮਿਲੀ ਢਾਬਾ, ਇੱਥੇ ਰੁਕਿਆ ਆਪਾਂ ਚਾਹ ਪੀਣ। ਪ੍ਰਸਾਦਾ ਪਾਣੀ ਛਕ ਲਈਏ ਯਾਰ, ਤੜਕੇ ਦੇ ਚੱਲੇ ਹੋਏ ਆਂਗੇ ਫਿਰ ਵੀ 11-12 ਵਜੇ। ਟਰੱਕ ਵਾਲੇ ਡਰਾਈਵਰ ਖੜੇ ਬੈਠੇ, ਟਰੱਕ ਗੱਡੀਆਂ ਖੜੀਆਂ ਨੇ। ਖੜੀ ਆਪਣੀ ਰਾਣੀ ਸੁੰਦਰਾ। ਲੈ
ਉੱਤੇ ਨਾ ਬਹਿ ਜਾਣ ਸਾਰੇ।
ਹਾਏ ਹਾਏ, ਇੱਥੇ ਧਰ ਦੇ ਖੜ।
ਲੈ
ਉਹ ਮੈਂ ਫੜ ਕੇ ਆਪੇ ਲੈ
ਖਾ ਲਓ ਬਾਬਾ।
ਲਓ, ਲੈ ਲੈ, ਉਹ ਲੈ ਗਈ ਦੇਗ ਵਾਲਾ ਇਕੱਲੇ ਹੀ।
ਹੋਰ ਲੈ ਜਾਣਗੇ ਤਾਂ।
ਰਲ ਮਿਲ ਕੇ ਖਾ ਲਓ ਵੀ ਮਿੱਤਰੋ, ਆਪਣੇ ਤਾਂ ਤੁਹਾਡਾ ਕਰਤਾ।
ਨਹੀਂ ਵੰਡ ਲੈਣਗੇ।
ਨਹੀਂ ਤਾਂ ਕੱਲੀ ਹੋਈ ਖਾ ਗਈ।
ਕੋਈ ਨਹੀਂ ਖੱਲੀ।
ਹੋਰ ਹੈ ਨੀਗਾ। ਆਹ ਚਾੜ ਯਾਰ, ਸ਼ੀਸ਼ਾ ਚਾੜ।
ਜਾ ਵਿੱਚ ਵੰਡ ਨੇ।
ਹੋਰ ਹੁਣ ਲਓ ਜੀ, ਬਾਂਦਰ ਸੈਨਾ ਨੂੰ ਪ੍ਰਸਾਦ ਦਿੱਤਾ, ਇਹਦੇ ਵਿਚਾਰੇ ਦੇ ਪੱਲੇ
ਨਹੀਂ, ਇਹਦੇ ਲਈ ਤਾਂ ਕੋਈ ਨਹੀਂ ਲੱਗਿਆ ਤਾਂ ਕੱਲੀ ਹੋਈ ਖਾਈ ਜਾਂਦੀ ਆ।
ਆਏ ਖੜਿਆ ਦੇਣੀ ਸੀ ਇਹਨਾਂ ਨੇ।
ਪੱਤੀ ਆ।
ਬੱਚੇ ਦੇ ਕੇ ਖੜੇ।
ਹੋਰ ਹੁਣ
ਸਾਰੀ ਨਹੀਂ ਉਹ ਖਾਂਦਾ ਇਹਨੂੰ।
ਲਓ ਜੀ, ਆਪਣੇ ਦੇਗ ਬਾਂਦਰਾਂ ਨੂੰ ਖਵਾਤੀ।
ਆਪ ਦੇ ਦੇਊਗਾ ਜਿਹੜੇ ਉਹਦੇ ਨਾਲ। ਦੇਖੋ।
ਬਹੁਤ ਬਾਂਦਰ ਸੈਨਾ ਹੈਗੀ ਇੱਥੇ।
ਬਾਂਦਰ ਸਿਆਣੇ ਆ ਸਾਰੇ।
ਉਹ ਨੀਰੇ ਹੀ ਨੇ ਇੱਧਰ ਤਾਂ ਹੈ ਨਾ। ਹੋਰ।
ਅੰਦਰ ਪੈ ਜਾਂਦੇ ਆਪਣੇ ਪਹਾੜੀ ਵਿੱਚ ਪੈਂਦੇ ਆ। ਐ ਜਿਵੇਂ ਆਪਾਂ ਹੁਣ ਰੋਟੀ ਰੂਟੀ ਹੋਵੇ ਨਾ, ਐ ਪਾ ਕੇ ਜਾਣ ਹੋਰ।
ਹੋਰ ਹੁਣ ਪੁੰਨ ਹੀ ਹੁੰਦਾ ਵਿਚਾਰਿਆਂ ਦਾ, ਡੋਲਣ ਨਾਲੋਂ ਤਾਂ ਵਧੀਆ। ਲੋ ਜੀ, ਪਹੁੰਚ ਗਏ ਸਾਡਾ ਸ੍ਰੀ ਅਨੰਦਪੁਰ ਸਾਹਿਬ।
ਇਹ ਕਹਿੰਦੇ ਹਨੇਰਾ ਹੋ ਜੂ।
5:25 ਹੋ ਗਏ ਆ ਟਾਈਮ।
ਤੇ ਇੱਧਰ ਆ ਗਿਆ ਦਰਬਾਰ ਸਾਹਿਬ ਉੱਪਰ, ਅਕਾਲ ਤਖਤ ਸ੍ਰੀ ਅਨੰਦਪੁਰ ਸਾਹਿਬ। ਲਓ ਜੀ, ਕਰੋ ਦਰਸ਼ਨ
ਆ ਗਿਆ।
ਅਨੰਦਪੁਰ ਸਾਹਿਬ। ਪਹੁੰਚ ਗਏ ਗੁਰਾਂ ਦੀ ਨਗਰੀ।
ਕਿੱਥੇ ਆਪਾਂ ਇੱਧਰ ਦੇ ਇੱਧਰੋਂ ਆਏ ਆਉਣਾ ਸੀ।
ਇੱਧਰ।
ਜੇ ਆਪਾਂ ਹੇੜੀ ਕਦੋਂ
ਹਾਂ,
ਲਓ ਜੀ, ਪਹੁੰਚ ਗਏ
ਆਉਣਾ
ਫੇਰ ਤਾਂ ਇਹ
ਆਪਾਂ
ਆਏ ਆਉਂਦੇ।
ਹੁਣ ਤਾਂ ਨਹੀਂ।
ਇੱਥੇ ਆ ਕੇ ਮਿਲਦਾ ਸਕੂਨ ਦਿਲ ਨੂੰ।
ਹੁਣ ਇੱਧਰ ਦੇ ਅੰਮ੍ਰਿਤਸਰ
ਸੱਚਖੰਡ ਸ੍ਰੀ ਅਨੰਦਪੁਰ ਸਾਹਿਬ।
ਚੜਾਈ ਵਾਲੀ ਹੈ।
ਲਓ ਜੀ, ਗੁਰਾਂ ਦੀ ਆਨੰਦ ਨਗਰੀ ਅਨੰਦਪੁਰ ਸਾਹਿਬ। ਵੀ ਆਪਾਂ 5, 5:30 ਵਜੇ।
ਇੱਧਰ ਪਾਰਕਿੰਗ ਵਾਲੇ ਸਾਰੇ ਇੱਧਰਲੀ ਸਾਈਡ।
ਹੈਂ?
ਚਲੋ ਆਪਾਂ ਤਾਂ ਕਮਰਾ ਰੂਮ ਲੈਣਾ ਗਾ, ਗੱਡੀ ਉੱਥੇ ਲੈ ਕੇ ਚੱਲਾਂਗੇ।
ਆ ਸਿੱਧੇ ਚੜਾਵਾਂਗੇ।
ਲਓ ਜੀ, ਪਹਿਲਾਂ ਆਪਾਂ ਲੈ ਲਈਏ ਰੂਮ, ਫੇਰ ਟੇਕਾਂਗੇ ਮੱਥਾ।
ਚੱਲਦੇ ਹਾਂ।
ਹਾਂ, ਇੱਥੋਂ ਲੈਣੀ ਜਿਹੜੀ ਲੈਣੀ ਹੋਣੀ ਕਿਹੜਾ।
ਚਲੋ ਹੁਣ ਆਪਾਂ ਰੂਮ ਲੈਂਦੇ ਹਾਂ, ਰੂਮ ਲੈ ਕੇ ਮਿਲਦੇ ਹਾਂ।
ਦੇਖਾਂਗੇ 5
ਹਾਂ, ਉਧਰ ਬਾਹਰ ਬਾਜ਼ਾਰ ਆ, ਇਹ ਤਾਂ ਬਾਹਰ ਬਾਹਰ ਆ, ਉਹ ਅੰਦਰ ਬਾਜ਼ਾਰ ਬਹੁਤ ਵੱਡਾ ਹੈ।
ਹੋਰ ਵੜ ਅੰਦਰ ਅੰਦਰ ਵੜ ਕੇ ਬਹਿ ਜਾਂਦੇ ਕਦੇ।
ਇਹ ਆ ਅਨੰਦਪੁਰ ਮਾਮੀ, ਗੁਰਾਂ ਦਾ ਆਨੰਦ, ਅਨੰਦਪੁਰ ਨਗਰੀ। ਗੁਰੂ ਘਰ ਗੁਰੂ ਘਰ ਹੀ ਨੇ ਇੱਥੇ ਵੀ।
ਆ ਕੇ ਵਧੀਆ ਆਪਾਂ ਮੱਛਰ ਵਾਲੇ ਇਹ 8, 9 ਵਜੇ ਆ।
ਹੋਰ ਹੁਣ ਲਓ ਜੀ, ਆਪਾਂ ਪਹੁੰਚ ਗਏ ਸ੍ਰੀ ਅਨੰਦਪੁਰ ਸਾਹਿਬ ਤੇ ਹੁਣ ਲੈਂਦੇ ਆਪਾਂ ਰੂਮ ਤੇ ਫਿਰ ਕੱਲ੍ਹ ਨੂੰ ਕਰਵਾਵਾਂਗੇ ਆਪਾਂ ਗੁਰੂ ਘਰਾਂ ਦੇ ਦਰਸ਼ਨ। ਹੋ ਸਕਿਆ ਤਾਂ ਅੱਜ ਵੀ ਚੱਲਾਂਗੇ। ਤੇ ਇੱਧਰ ਆ ਗਿਆ ਗੱਡੀ ਦੇ ਇੱਥੇ ਆਨੰਦਗੜ੍ਹ ਕਿਲ੍ਹਾ ਹੈਗਾ ਤੇ ਬੰਦਾ ਆਪਣਾ ਗਿਆ ਹੋਇਆ ਹੈਗਾ ਕਮਰਾ ਪੁੱਛਣ। ਇਹ ਆ ਜੀ ਆਨੰਦਗੜ੍ਹ ਕਿਲ੍ਹਾ।
ਇੱਥੋਂ ਕਮਰਾ ਮਿਲਦਾ ਜੀ, ਕਮਰਾ ਇੱਥੋਂ ਮਿਲਦਾ ਜੀ ਯਾਰ ਰੂਮ ਚੋਂ। ਲਓ ਜੀ, ਆਹ ਖੜੀ ਆਪਣੀ ਗੱਡੀ। ਚੱਲ ਕੇ ਕਮਰੇ 'ਚ ਮਿਲਦੇ ਆ ਫਿਰ। ਤੇ ਆਹ ਮਿਲ ਗਿਆ ਆਪਾਂ ਨੂੰ ਕਮਰਾ।
ਥੱਲੇ ਵੀ ਲੈਣਾ।
ਬਾਬੇ ਲਵਾਉਣਗੇ ਕਮਰਾ।
ਚੱਲਦੇ ਆ ਹੁਣ ਕਿਹੜੀ ਸਰਾਂ 'ਚ ਮਿਲਿਆ ਹੈਗਾ।
ਪੰਜਾਬ ਚ।
ਲਓ ਜੀ, ਆਹ ਮਿਲ ਗਿਆ ਆਪਾਂ ਨੂੰ ਕਮਰਾ 230 ਨੰਬਰ। ਖੋਲ੍ਹਦੇ ਹਾਂ ਹੁਣ ਜਿੰਦਾ ਇਹਦਾ ਆਪਾਂ। ਤੇ ਲਓ ਜੀ, ਆਹ ਮਿਲ ਗਿਆ ਰੂਮ ਆਪਾਂ ਨੂੰ। ਡਬਲ ਬੈੱਡ ਲੱਗੇ ਹੋਏ ਨੇਗੇ ਦੋ, ਤੇ ਇੱਕ ਬੈੱਡ ਇੱਧਰ ਅਲੱਗ ਆ। ਰਜਾਈਆਂ ਗਦੈਲੇ ਪਏ ਨੇ, ਏਸੀ ਵੀ ਲੱਗਿਆ ਹੋਇਆ, ਪੱਖਾ ਵੀ ਲੱਗਿਆ ਹੋਇਆ। ਤੇ ਚੱਕੋ ਜੀ ਬਾਥਰੂਮ, ਗੀਜ਼ਰ ਵੀ ਲੱਗਿਆ ਹੋਇਆ। ਠੀਕ ਹੈ ਬਸ ਜੀ, ਕੱਲ੍ਹ ਨੂੰ ਚੱਲ ਜਾਣਾ ਫਿਰ ਆਪਣੇ।
ਇਹ ਰੂਮ ਮੇਰਾ ਆਪਣਾ 500 ਰੁਪਇਆ ਕਿਰਾਇਆ ਦਾ ਰੂਮ ਦਾ।
ਲੋ ਸਾਹਮਣੇ ਆ ਗਿਆ, ਨਾਲੇ ਬਾਹਰ ਨਿਕਲ ਸਾਰ ਅਜੂਬਾ ਜੀ। ਉਹ ਸਾਹਮਣੇ ਆਹ ਦਰਖਤਾਂ ਦੇ ਪਰਲੀ ਸਾਈਡ ਅਜੂਬਾ ਗਾ। ਕੱਲ੍ਹ ਨੂੰ ਕਰਾਵਾਂਗੇ ਦਰਸ਼ਨ ਤੁਹਾਨੂੰ ਇਹਨਾਂ ਦੇ। ਖੜੀ ਆ ਆਪਣੀ ਰਾਣੀ ਸੁੰਦਰਾ। ਪੰਜੇ ਤਖਤਾਂ ਦੀ ਯਾਤਰਾ ਕਰਾਤੀ ਨੇ ਆਪ ਨੂੰ। ਆਪਣੀ ਮਾਮੀ ਖੜੀ ਆ ਜੀ। ਠੀਕ ਆ ਮਾਮੀ, ਪਹੁੰਚ ਗਏ ਟਾਈਮ ਨਾਲ?
ਹਾਂ, ਵਧੀਆ। ਤੁਸੀਂ ਕਹਿੰਦੇ ਹੋ ਹਨੇਰਾ ਹੋਈ, ਚਲ ਕੋਈ ਨੀ।
ਨਾ, ਹਨੇਰੇ ਤੋਂ ਪਹਿਲਾਂ ਪਹੁੰਚਾ ਦੇ ਤੈਨੂੰ, ਦੇਖ ਲਾ। ਹੋਰ ਲਓ ਜੀ, ਇਹ ਆਨੰਦਗੜ੍ਹ ਕਿਲ੍ਹੇ ਦੇ ਵਿੱਚ ਹੀ ਆਪਾਂ ਨੂੰ ਕਮਰਾ ਮਿਲਿਆ। ਉੱਪਰ ਆਨੰਦਗੜ੍ਹ ਕਿਲ੍ਹਾ, ਇਹਦੇ ਉੱਪਰ ਹੀ ਆ ਜੀ ਆਨੰਦਗੜ੍ਹ ਕਿਲ੍ਹਾ। ਟਰੈਕਟਰਾਂ ਦਾ ਗਾਹੀ ਪੈ ਜਾਂਦਾ ਜੀ, ਚੜ੍ਹਾਈ ਹੱਦੋਂ ਜ਼ਿਆਦਾ ਗੀ ਇੱਥੇ। ਤੇ ਬਸ ਹੁਣ ਫਿਰ ਦੇਖਦੇ ਆਂ ਵੀ ਕੀ ਕਹਿੰਦੇ ਨੇ, ਜਿਵੇਂ ਕਹਿਣਗੇ ਉਵੇਂ ਹੀ ਕਰਾਂਗੇ। ਮਿੱਤਰੋ, ਆਨੰਦਪੁਰ ਪਹੁੰਚ ਗਏ, ਕਮਰਾ ਆਪਣਾ ਮਿਲ ਗਿਆ ਤੇ ਮਿਲਿਆ ਵੀ ਜਮਾਂ ਅਜੂਬੇ ਦੇ ਸਾਹਮਣੇ ਆ। ਲਓ ਜੀ, ਆਹ ਤੀ ਆਪਣਾ ਕਮਰਾ। ਉਹ ਮਾਤਾ ਉਰੇ ਸਮਾਨ ਕੱਢੀ ਜਾਂਦੇ ਨੇ ਤੇ ਤੁਹਾਨੂੰ ਅਜੂਬੇ ਦੇ ਵੀ ਕਰਾਈਏ ਦਰਸ਼ਨ। ਚੱਕੋ ਫਿਰ, ਲੈ ਕਰੋ ਅਜੂਬੇ ਦੇ ਦਰਸ਼ਨ। ਇਹ ਆ ਗਈ ਅਜੂਬਾ। ਆਪਾਂ ਨੂੰ ਅਜੂਬੇ ਦੇ ਜਮਾਂ ਸਾਹਮਣੇ ਕਮਰਾ ਮਿਲਿਆ ਜੀ ਆਨੰਦਗੜ੍ਹ ਕਿਲ੍ਹੇ ਦੇ ਵਿੱਚ। ਆਪਾਂ ਪਹੁੰਚ ਗਏ 5:30 6 ਵਾਂਗੂ। ਟਰੈਕਟਰਾਂ ਦਾ ਹੀ ਡਾਟ ਪੈ ਜਾਂਦਾ। ਆਹ ਦੇਖ ਲਾ, ਜ਼ੋਰ ਲੱਗਿਆ ਹੋਇਆ ਪੂਰਾ ਫੁੱਲ ਚੋਪਰ ਦਾ।
ਚੜ੍ਹਾਈ ਬਹੁਤ ਜ਼ਿਆਦਾ ਗਈ ਸਿੱਧੀ। ਜੀ ਕਹਿੰਦਾ ਇਹ ਥੱਕ ਗਏ ਅਸੀਂ ਤੇ ਢੂਹੀਆਂ ਦੁਖਣ ਲੱਗ ਗਈਆਂ ਸਾਡੀਆਂ, ਤੇ ਆਰਾਮ ਕਰੋ ਹੁਣ ਤੁਸੀਂ, ਆਰਾਮ ਕਰੋ, ਠੀਕ ਹੈ। ਆਹ ਡਬਲ ਬੈੱਡ ਲੱਗ ਗਏ, ਆਰਾਮ ਕਰੋ, ਰੱਜ ਕੇ ਸੌਂ ਜਾਓ ਹੁਣ ਤੁਸੀਂ। ਸਵੇਰੇ ਉੱਠ ਕੇ ਟਿਕਾਵਾਂਗੇ ਤੁਹਾਨੂੰ ਮੱਥਾ, ਪ੍ਰਸਾਦਾ ਪਾਣੀ ਆਪਾਂ ਇਕੱਠੇ ਚੱਲ ਕੇ ਛਕ ਕੇ ਆਵਾਂਗੇ। ਤੇ ਗੱਡੀ ਦੇ ਵੀ ਆਪਾਂ ਮਾਰਾਂਗੇ ਪਾਣੀ ਰਾਤ ਨੂੰ, ਟਾਇਰ ਟੂਰ ਦੇ ਸਾਫ਼ ਕਰਾਂਗੇ, ਕਾਲੇ ਕਾਲੇ ਕੱਢ ਦੇਣੇ, ਚੈਂਟ ਬਣਾ ਦੇਣੀ ਗੱਡੀ, ਚੈਂਟ ਗੱਲਬਾਤ। ਚੰਗਾ ਵੀ ਮਿੱਤਰੋ, ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ। ਆਪਾਂ ਆਨੰਦਗੜ੍ਹ ਕਿਲ੍ਹੇ 'ਚ ਪ੍ਰਸਾਦਾ ਛਕ ਕੇ ਆਨੰਦਪੁਰ ਸਾਹਿਬ, ਤੇ ਆਹ ਫਿਰ ਖੜੀਆਂ ਨੇ ਮਾਤਾ ਹੋਰੀਆਂ, ਕਹਿੰਦੇ ਥੱਕ ਗਈਆਂ, ਚਲੋ ਵੀ ਆ ਜਾਓ। ਤੇ ਆਪਾਂ ਕਹਿੰਦੇ ਆ ਉੱਪਰ ਦੀ ਜਾਵਾਂਗੇ ਕਿਲ੍ਹੇ ਦੇ ਉੱਤੋਂ ਦੀ। ਮੈਂ ਕਿਹਾ ਚਲੋ ਆ ਜਾਓ ਫਿਰ, ਕਰੀਏ ਰੋਟੀ ਖਾਧੀ ਹੋਈ ਹਾਜ਼ਮ ਤੁਹਾਡੇ। ਲਓ ਜੀ, ਪ੍ਰਸਾਦਾ ਪਾਣੀ ਛਕ ਕੇ ਗੱਡੀ ਫੁੱਲ ਹੋ ਗਈ ਤੇ ਹੁਣ ਕਰਾਂਗੇ ਚੱਲ ਕੇ ਆਰਾਮ। ਪੌੜੀਆਂ ਗਿਣੀ ਜਾਂਦੇ ਹੋ? ਆ ਜਾਓ ਆ ਜਾਓ, ਕੋਈ ਨਾ। ਲਓ ਵੀ ਆ ਗਈਆਂ ਆਪਣੀ ਮਾਤਾ ਹੋਰੀਆਂ, ਇਹ ਪੌੜੀਆਂ ਗਿਣਦੇ ਆ। ਲਓ ਜੀ, ਆਨੰਦਗੜ੍ਹ ਦਾ ਕਿਲ੍ਹਾ, ਜਿੱਥੋਂ ਜਿਹੜੇ ਕਿਲ੍ਹੇ ਨੂੰ ਗੁਰੂ ਗੋਬਿੰਦ ਸਿੰਘ ਜੀ ਆਖਰੀ ਵਾਰ ਆਪਣੇ ਪਰਿਵਾਰ ਤੇ ਸਿੰਘਾਂ ਸਮੇਤ ਛੱਡ ਕੇ ਗਏ ਸੀਗੇ। ਮੁੜ ਕੇ ਕਦੇ ਸਾਰਾ ਪਰਿਵਾਰ ਇਕੱਠਾ ਨਹੀਂ ਹੋ ਸਕਿਆ, ਖਿਰੂ ਖਿਰੂ ਹੋ ਗਿਆ ਸੀਗਾ ਜੀ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਨੀਚੇ। ਲਓ ਜੀ, ਕਿਲ੍ਹੇ ਦੇ ਵਿੱਚ ਦੀ ਆ ਗਏ ਆਪਾਂ, ਤੇ ਮੈਂ ਕਿਹਾ ਚੱਲ ਮਾਤਾ ਹੋਰੀਆਂ ਨੂੰ ਦੱਸ ਦਈਏ ਵੀ ਇਹ ਕਿਲ੍ਹੇ ਦਾ ਇਤਿਹਾਸ ਕੀ ਆ। ਇਹਨਾਂ ਨੂੰ ਆਪਣੇ ਦੱਸਤਾ ਵੀ ਗੁਰੂ ਜੀ ਦਾ ਇੱਥੋਂ ਚੱਲ ਕੇ ਪਰਿਵਾਰ ਕਦੇ ਨਹੀਂ ਮਿਲਿਆ ਹੈਗਾ ਆਨੰਦਗੜ੍ਹ ਕਿਲ੍ਹੇ 'ਚੋਂ, ਤੇ ਗਾਂਹ ਸਰਸਾ ਨਦੀ ਨੇ ਜਾ ਕੇ ਪਰਿਵਾਰ ਵਿਛੋੜਾ ਪਾਤਾ ਸੀਗਾ, ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਅਲੱਗ ਹੋ ਗਏ ਸੀਗੇ, ਤੇ ਗੁਰੂ ਜੀ ਤੇ ਵੱਡੇ ਸਾਹਿਬਜ਼ਾਦੇ ਅਲੱਗ ਹੋ ਗਏ ਸੀਗੇ, ਨਾਲ ਉਹਨਾਂ ਦੇ ਸਿੰਘ ਸੀਗੇ ਜਿਹੜੇ। ਤੇ ਲਓ ਜੀ, ਇਹ ਆ ਗਿਆ ਆਨੰਦਗੜ੍ਹ ਕਿਲ੍ਹਾ।
ਉਹ ਬਾਹਰ ਆਈ ਸੀ ਉੱਥੇ ਤੋਂ।
ਇੱਧਰ ਲਾਈਟ ਚੱਲਦੀ ਹੈ, ਸਾਰਾ ਕਿਲ੍ਹਾ ਹੀ ਆ ਜੀ। ਚਲੋ ਵੀ ਆ ਜਾਓ ਮਾਤਾ। ਉੱਧਰ ਆ ਇਸ ਸਾਈਡ ਪੈ ਜਾਂਦਾ ਜੀ ਸ੍ਰੀ ਅਕਾਲ ਤਖਤ ਆਨੰਦਪੁਰ ਸਾਹਿਬ। ਸਵੇਰੇ ਚੱਲਾਂਗੇ, ਹੁਣ ਤਾਂ ਵੈਸੇ ਵੀ ਥੱਕ ਗਿਆ।
ਮਾਤਾ ਹੋਰੀਆਂ ਕਹਿੰਦੀਆਂ ਵੀ ਸਾਥੋਂ ਜਾਇਆ ਨਹੀਂ ਜਾਣਾ, ਨਹੀਂ ਆਪਾਂ ਤਾਂ ਜਾਣ ਨੂੰ ਹੁਣ ਵੀ ਤਿਆਰ ਸੀਗੇ। ਹੁਣ ਚੱਲਦੇ ਆਪਾਂ ਰੂਮ 'ਚ, ਕੱਲ੍ਹ ਨੂੰ ਨਾਲ ਦਿਖਾਵਾਂਗੇ ਤੁਹਾਨੂੰ ਅਜੂਬਾ। ਆਹ ਹੋਲੇ ਮਹੱਲੇ ਦੇ ਜੀ ਪੂਰੀਆਂ ਫੁੱਲ ਰੌਣਕਾਂ ਲੱਗੀਆਂ ਹੁੰਦੀਆਂ ਨੇਗੀਆਂ ਤੇ ਵਾਪਸ ਮੁੜਨ ਨੂੰ ਜੀਅ ਨਹੀਂ ਕਰਦਾ ਇੱਥੋਂ। ਉਹ ਸਾਹਮਣੇ ਆ ਗਿਆ ਜੀ ਅਜੂਬਾ।
ਜਿਹੜੀ ਆਪਾਂ ਕਹਿੰਦੇ ਤਾਂ ਚੜਨਾ ਪੈਂਦਾ।